ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਕਾ ਕੋਟਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵੈੜ ਵਿਖਾਉਣੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੇ ਘਰੇ ਪਸ਼ੂ ਯਾਨੀ ਕਿ ਰੱਖੇ ਵੇ ਆ ਦੋਸਤੋ। ਤੇ ਇਹ ਬਾਈ ਨੇ ਇੱਕ ਵੱਛੀ ਸੇਲ ਕਰਨੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੇ। ਆ ਜਾ ਬਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਵੀ।
ਨਾਮ ਜਗਦੇਵ ਸਿੰਘ ਜੀ, ਪਿੰਡ ਕੋਟਲਾ ਰਹਿ ਜੀ।
ਠੀਕ ਆ। ਤੇ ਨੇੜੇ ਪਿੰਡ ਆਪਣੇ ਕਿਹੜੇ ਰਹਿ ਗਿਆ?
ਮੇਰੇ ਪਿੰਡ ਸੰਗਤਪੁਰਾ ਥਰਾਜ ਹੈ ਜੀ।
ਸੰਗਤਪੁਰਾ ਤੇ ਥਰਾਜ ਆਪਣਾ ਯਾਨੀ ਕਿ ਬਾਹਰ ਖੇਤਾਂ 'ਚ ਘਰ ਹੈਗਾ ਸੜਕ ਦੇ ਉੱਤੇ ਹਨਾ?
ਹਾਂਜੀ।
ਥਰਾਜ ਵਾਲੀ ਦੇ। ਤੇ ਵੱਛੀ ਆਪਣੀ ਘਰ ਦੀ ਆ ਵੀ?
ਘਰ ਦੀ ਹੈ ਜੀ।
ਤੇ ਹੁਣ ਕਿੰਨੇ ਟਾਈਮ ਦੀ ਹੋ ਗਈ ਇਹ?
14 ਮਹੀਨੇ ਦੇ ਜੀ।
14 ਮਹੀਨਿਆਂ ਦੀ। ਤੇ ਕਿੰਨੇ ਕੁ ਦੁੱਧ ਵਾਲੀ ਸੀ ਇਹਦੀ ਮਾਂ ਸੀਗੀ ਜਿਹੜੀ?
30-32 ਲੀਟਰ ਵਾਲੀ ਸੀ।
30-32 ਲੀਟਰ ਵਾਲੀ। ਤੇ ਇਹ ਆਪ ਕਿਹੜੇ ਸੀਮਨ ਦੀ ਆ, ਪਤਾ ਕਿ ਨਹੀਂ?
ਆਏ ਨਹੀਂ ਯਾਰ ਪਤਾ ਨਹੀਂ।
ਠੀਕ ਆ, ਤੋਰ ਕੇ ਦਿਖਾਈਏ। ਕੱਦ ਕਾਠ ਠੀਕ ਆ ਦੋਸਤੋ, ਦੰਦੋਂ ਖੀਰੀ ਆ, 14 ਮਹੀਨੇ ਉਮਰ ਆ।
ਦੰਦੋਂ ਖੀਰੀ ਹੈ।
ਬਾਈਆਂ ਦਾ 30-32 ਕਿਲੋ ਦੁੱਧ ਸੀ ਜਿਹਦੀ ਇਹ ਵੱਛੀ ਆ ਦੋਸਤੋ। ਬਾਕੀ ਰੰਗ ਬਾਜ ਪ੍ਰਿੰਟ ਦੇਖ ਸਕਦੇ ਆ, ਬਹੁਤ ਸੋਹਣਾ ਗਾ। ਕੱਦ ਕਾਠ ਠੀਕ ਆ। 4 ਕੁ ਮਹੀਨਿਆਂ 'ਚ ਟੀਕਾ ਲੈ ਲੂ ਹਨਾ? 4 ਕੁ ਮਹੀਨਿਆਂ ਦੇ ਵਿੱਚ ਦੋਸਤੋ ਟੀਕਾ ਲੈ ਲੂਗੀ। ਤੋਰ ਦੇਖ ਸਕਦੇ ਆ ਜੀ, ਦੇਖ ਸਕਦੇ ਦੋਸਤੋ। ਬਾਕੀ ਥਣ ਚਾਰ ਹੀ ਆ ਦੋਸਤੋ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਥਣ ਦੇਖ ਸਕਦੇ ਚਾਰ ਹੀ ਆ ਦੋਸਤੋ। ਮੁੱਲ ਬਾਈ ਨੂੰ ਪੁੱਛ ਲੈਂਦੇ ਆ। ਮੁੱਲ ਬਈ ਜਮਾਂ ਜਾਇਜ਼ ਇਹਦਾ?
ਮੁੱਲ 25,000।
25,000 ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮਾਨਤਾਨ ਕਰ ਲਾ।
ਠੀਕ ਆ। ਤੇ ਜਿਹੜਾ ਆਪਣਾ ਫੋਨ ਨੰਬਰ ਆ?
94630
94630 24432।
24432।
ਇਹ ਦੋਸਤੋ ਬਾਈ ਦਾ ਨੰਬਰ ਆ। ਘਰੇ ਪਸ਼ੂ ਦੋਸਤੋ ਬਾਈ ਦੇ ਰੱਖੇ ਵੇ ਆ ਤੇ ਇਹ ਵੱਛੀ ਇੱਕ ਸੇਲ ਕਰਨੀ ਆ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।